ਸਮਰਾਲਾ ਪੁਲਿਸ ਵੱਲੋਂ ਅੱਜ ਸਮਰਾਲਾ ਵਿਖੇ ਨਸ਼ਾ ਤਸਕਰਾਂ ਖਿਲਾਫ ਵੱਡੀ ਕਾਰਵਾਈ ਕੀਤੀ ਗਈ, ਜਿਸ ਵਿੱਚ ਦੋ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਪੰਜਾਬ ਪੁਲਿਸ ਵੱਲੋਂ ਸੀਜ ਕੀਤੀ ਗਈ। ਇਸ ਮੌਕੇ ਐਸਐਸਪੀ ਖੰਨਾ ਅਨਮਿਤ ਕੌਂਡਲ ਸਮਰਾਲਾ ਵਿਖੇ ਪਹੁੰਚੇ ਅਤੇ ਪ੍ਰਾਪਰਟੀ ਸੀਜ਼ ਕਰਨ ਦੀ ਕਾਰਵਾਈ ਨੂੰ ਅੰਜਾਮ ਦਿੱਤਾ। ਇਸ ਮੌਕੇ ਐਸਐਸਪੀ ਖੰਨਾ ਨੇ ਦੱਸਿਆ ਕਿ ਪੰਜਾਬ ਸਰਕਾਰ ਨਸ਼ਾ ਤਸਕਰਾਂ ਖਿਲਾਫ ਹਰ ਦਿਨ ਵੱਡੀ ਕਾਰਵਾਈ ਕਰ ਰਹੀ ਹੈ। ਇਸ ਸਬੰਧ ਦੇ ਵਿੱਚ ਅੱਜ ਸਮਰਾਲਾ ਵਿਖੇ ਦੋ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਸੀਜ਼ ਕੀਤੀ ਗਈ ਹੈ, ਜੋ ਕਿ ਨਸ਼ਾ ਤਸਕਰਾਂ ਨੇ ਡਰੱਗ ਮਨੀ ਤੋਂ ਬਣਾਈ ਸੀ ਅਤੇ ਇਹ ਗੈਰ ਕਾਨੂੰਨੀ ਹੈ। ਐਸਐਸਪੀ ਖੰਨਾ ਨੇ ਦੱਸਿਆ ਕਿ ਸਮਰਾਲਾ ਐਸਐਚਓ ਵੱਲੋਂ ਇੱਕ ਰਿਪੋਰਟ ਸਾਨੂੰ ਦਿੱਤੀ ਗਈ ਸੀ, ਜਿਸ ਵਿੱਚ ਦੋ ਨਸ਼ਾ ਤਸਕਰਾਂ ਦੀ ਡਰੱਗ ਮਨੀ ਤੋਂ ਬਣੇ ਪ੍ਰਾਪਰਟੀ ਦਾ ਜ਼ਿਕਰ ਕੀਤਾ ਗਿਆ ਸੀ ਅਤੇ ਇਸ ਸੰਬੰਧੀ ਰਿਪੋਰਟ ਦਿੱਲੀ ਵਿਖੇ ਭੇਜੀ ਗਈ ਸੀ ਅਤੇ ਦਿੱਲੀ ਇਸ ਰਿਪੋਰਟ ਦੀ ਪੂਰੀ ਜਾਂਚ ਹੋਣ ਤੋਂ ਬਾਅਦ ਇਹ ਦੋ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਸੀਜ਼ ਕਰਨ ਦੇ ਹੁਕਮ ਦਿੱਤੇ ਹਨ। ਪ੍ਰਾਪਰਟੀ ਸੀਜ਼ ਕਰਨ ਵਾਲਿਆਂ ਦੇ ਨਾਮ ਸੁਖਵਿੰਦਰ ਸਿੰਘ ਸੁੱਖੀ, ਨਿਵਾਸੀ ਗੁਰੂ ਨਾਨਕ ਰੋਡ ਸਮਰਾਲਾ ਅਤੇ ਸੋਹਣ ਸਿੰਘ, ਪਿੰਡ ਮਾਨਕੀ, ਜਿਨ੍ਹਾਂ ਦੇ ਪ੍ਰਾਪਰਟੀ ਸੀਜ਼ ਕੀਤੀ ਗਈ ਹੈ।
ਸੁਖਪਾਲ ਸੁਖਪਾਲ ਸਿੰਘ ਪੁੱਤਰ ਹਰਜਿੰਦਰ ਸਿੰਘ, ਵਾਸੀ ਮਕਾਨ ਨੰਬਰ ਦੋ ਸੌ ਚੁਰੰਜਾ, ਗੁਰੂ ਨਾਨਕ ਰੋਡ, ਸਮਰਾਲਾ, ਜਿਹਦੇ ਸੰਬੰਧੀ ਦੋ ਪਰਚੇ ਜਿਹੜੇ ਕਮਰਸ਼ੀਅਲ ਐਨਡੀਪੀਐਸ ਦੇ ਦਰਜ ਸੀ। ਜਿਹੜੀ ਇਹਨਾਂ ਦੀ ਪ੍ਰਾਪਰਟੀ ਹੈ ਸ਼ਹਿਰ ਦੇ ਵਿੱਚ, ਉਹ ਕੰਪੀਟੈਂਟ ਅਥਾਰਟੀ ਜਿਹੜੀ ਦਿੱਲੀ ਦੇ ਹੁਕਮ ਦੇ ਅਨੁਸਾਰ ਉਨੱਤੀ ਚਾਰ ਚੌਵੀ ਦੇ ਆਰਡਰ ਦੇ ਮੁਤਾਬਕ ਜਿਹੜੀ ਇਹ ਪ੍ਰਾਪਰਟੀ ਸੀਜ ਕੀਤੀ ਗਈ ਹੈ। ਇਹ ਅੱਗੇ ਇਹਨੂੰ ਵੇਚ ਨਹੀਂ ਸਕਦਾ। ਜਿਹੜੀ ਇਹ ਪ੍ਰਾਪਰਟੀ ਹੈ, ਇਹ ਇਹਨਾਂ ਪ੍ਰਾਪਰਟੀ ਜਿਹੜੀ ਹੈ ਐਨਡੀਪੀਐਸ ਜਿਹੜਾ ਅ, ਵੇਚ ਕੇ ਉਹ ਤੋਂ ਬਣਾਈ ਹੋਈ ਹੈ, ਜਿਹਨੂੰ ਅੱਜ ਅਸੀਂ ਸੀਲ ਕਰ ਰਹੇ ਹਾਂ। ਫਰਦਰ ਜਿਹੜੇ ਆਰਡਰ ਹੈ, ਜਿਹੜੀ ਕੰਪੀਟੈਂਟ ਅਥਾਰਟੀ ਹੈ, ਉਹ ਉਹਨਾਂ ਦੇ ਆਰਡਰ ਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਏਗੀ।
ਪੁਲਿਸ ਸੀਜ਼ ਕੀਤੀ ਗਈ ਹੈ ਤੁਹਾਡੇ ਵੱਲੋਂ, ਮੈਡਮ, ਕੀ ਮਾਮਲਾ ਹੈ?
ਸਾਡਾ ਜੀ ਸੀਐਮ, ਮੁੱਖ ਮੰਤਰੀ ਪੰਜਾਬ ਅ, ਮਾਨਯ ਭਗਵੰਤ ਸਿੰਘ ਜੀ ਔਰ ਸਾਡੇ ਜਿਹੜੇ ਡੀਜੀਪੀ ਪੰਜਾਬ ਹੈ ਗੌਰਵ ਯਾਦਵ ਸਰ, ਉਹਨਾਂ ਦੀ ਸਾਨੂੰ ਕੰਟੀਨਿਊਡ ਹੀ ਇਹ ਡਾਇਰੈਕਸ਼ਨਸ ਹੈ ਕਿ ਜਿਹੜਾ ਨਸ਼ੇ ਦੇ ਖਿਲਾਫ ਸਾਡੀ ਇੱਕ ਕੰਟੀਨਿਊ ਡਰਾਈਵ ਚੱਲ ਰਹੀ ਹੈ, ਉਹਦਾ ਇੱਕ ਬੜਾ ਇੰਪੋਰਟੈਂਟ ਐਸਪੈਕਟ ਹੈ ਜਿਹਦੇ ਚ ਅਸੀਂ ਜਿੰਨੇ ਵੀ ਸਾਡੇ ਐਨਡੀਪੀਐਸ ਕਮਰਸ਼ੀਅਲ ਕੁਆਂਟੀਟੀ ਦੇ ਕੇਸ ਹੁੰਦੇ ਆ, ਉਹਦੇ ਚ ਸਾਨੂੰ ਡਾਇਰੈਕਸ਼ਨਸ ਦਿੱਤੀਆਂ ਗਈਆਂ ਕਿ ਸਾਰਿਆਂ ਚ ਅਸੀਂ ਇਹਨਾਂ ਦੀ ਜਿਹੜੀ ਮੂਵੇਬਲ ਜਾਂ ਇਮੂਵੇਬਲ ਪ੍ਰਾਪਰਟੀ ਹੁੰਦੀ ਹੈ, ਜਿਹੜਾ ਅਕਿਊਜ਼ਡ ਹੁੰਦਾ ਹੈ, ਡਰੱਗ ਪੈਡਲਰ ਜਾਂ ਡਰੱਗ ਸਮਗਲਰ, ਉਹਨਾਂ ਦੀ ਅਸੀਂ ਪ੍ਰਾਪਰਟੀ ਨੂੰ ਕੰਪੀਟੈਂਟ ਅਥਾਰਟੀ ਤੋਂ ਫ੍ਰੀਜ਼ ਕਰਾਣਾ ਹੈ, ਸੋ that ਜਿਹੜੀ ਵੀ ਉਹਨੇ ਡਰੱਗਸ ਦੀ ਇਨਕਮ ਤੋਂ ਇਹ ਆਪਣੀ ਚ- ਚੱਲ ਜਾਂ ਅਚਲ ਪ੍ਰਾਪਰਟੀ ਬਣਾਈ ਹੈਗੀ, ਉਹਨੂੰ ਉਹ ਅੱਗੇ ਵੇਚ ਨਾ ਪਾਏ ਜਾਂ ਕਿਸੇ ਨੂੰ ਵੀ ਮਤਲਬ ਮੌਰਗੇਜ ਸੇਲ ਕੁਝ ਵੀ ਨਾ ਕਰ ਪਾਏ। ਉਹਦੇ ਤਹਿਤ ਹੀ ਜਿਹੜੇ ਐਸਐਚਓ ਸਮਰਾਲਾ ਹੈ, ਉਹਨਾਂ ਨੇ ਦੋ ਐਦਾਂ ਦੇ ਕੇਸਸ ਰੀਸੈਂਟਲੀ ਐਨਡੀਪੀਐਸ ਤੇ ਫ੍ਰੀਜ਼ ਕਰਾਏ ਹੈ, ਅਠਾਹਠ ਐਫ ਐਨਡੀਪੀਐਸ ਪ੍ਰਾਪਰਟੀ ਫ੍ਰੀਜ਼ਰ, ਜਿਹਦਾ ਤੁਸੀਂ ਪਿੱਛੇ ਦੇਖ ਰਹੇ ਹੋ। ਅਸੀਂ ਅੱਜ ਇੱਕ ਪਬਲਿਕ ਨੋਟਿਸ ਲਾਇਆ ਹੈ। ਇਹਨਾਂ ਦੇ ਰੈਵਨਿਊ ਰਿਕਾਰਡ ਤੋਂ ਸਾਨੂੰ ਅ, ਇਹਨਾਂ ਦਾ ਜੋ ਵੀ ਪ੍ਰਾਪਰਟੀ ਸੀ, ਉਹ ਅਸੀਂ ਦਿੱਲੀ ਦੇ ਕੰਪੀਟੈਂਟ ਅਥਾਰਟੀ ਨੂੰ ਭੇਜੀ। ਉਹਨਾਂ ਨੇ ਪ੍ਰੋਪਰ ਇਹ ਕੇਸ ਐਗਜ਼ਾਮਿਨ ਕੀਤਾ ਤੇ ਉਹਦੇ 'ਚ ਇਹ ਪ੍ਰੂਵ ਹੋ ਗਿਆ ਕਿ ਜੇ ਜਿਹੜਾ ਇਹ ਬੰਦਾ ਹੈਗਾ ਸੁਖਪਾਲ ਸਿੰਘ।
ਅ, ਵਾਸੀ ਗੁਰੂ ਨਾਨਕ ਰੋਡ ਸਮਰਾਲਾ। ਇਹਨੇ ਦੋ ਹਜ਼ਾਰ ਇੱਕੀ ਚ ਅਸੀਂ ਇੱਕ ਐਨਡੀਪੀਐਸ ਦਾ ਪਰਚਾ ਦਰਜ ਕੀਤਾ ਸੀ, ਜਿਹਦੇ ਚ ਸਾਨੂੰ ਨਸ਼ੀਲੀ ਗੋਲੀਆਂ ਕਮਰਸ਼ੀਅਲ ਕੁਆਂਟੀਟੀ ਤੇ ਰਿਕਵਰ ਹੋਈਆਂ ਸੀ। ਉਹਦੇ ਚ ਉਹਨੂੰ ਸਜ਼ਾ ਵੀ ਹੋਈ ਹੈ। ਸੋ ਬੇਸਿਕਲੀ ਇਹਦੇ ਚ ਪ੍ਰੂਵ ਹੋ ਗਿਆ ਕਿ ਜਿਹੜੀ ਇਹਦੀ ਰੈਜ਼ੀਡੈਂਸ਼ੀਅਲ ਏਰੀਆ ਦੀ ਵੈਲਿਊ ਅਰਾਊਂਡ ਉਨੱਤੀ ਲੱਖ ਤੋਂ ਉੱਪਰ ਆਈ ਹੈ। ਹੁਣ ਸਾਨੂੰ ਆਰਡਰ ਮਿਲ ਗਿਆ ਹੈ ਕਿ ਐਸਐਚਓ ਦੀ ਪਰਮਿਸ਼ਨ ਤੋਂ ਬਿਨਾਂ ਇਹ ਬਿਲਕੁਲ ਵੀ ਅੱਗੇ ਕਿਸੇ ਵੀ ਤਰ੍ਹਾਂ ਇਸ ਪ੍ਰਾਪਰਟੀ ਨੂੰ ਯੂਜ਼ ਨਹੀਂ ਕਰ ਪਾਣਗੇ, ਨਾ ਵੇਚ ਪਾਣਗੇ ਜਾਂ ਅੱਗੇ ਕਿਸੇ ਵੀ ਗਿਰਵੀ ਨਹੀਂ ਰੱਖ ਸਕਦੇ। ਸੋ ਇੱਕ ਬੜਾ ਵਧੀਆ ਉਪਰਾਲਾ ਹੈ, ਜਿੱਥੇ ਜਿਹੜੇ ਇੱਥੇ ਦੇ ਰੈਜ਼ੀਡੈਂਸ਼ੀਅਲ ਲੋਕ ਹੈ, ਉਹਨਾਂ ਨੂੰ ਵੀ ਪਤਾ ਲੱਗੇਗਾ ਵੀ ਜਿਹੜਾ ਇਹ ਸੁਖ ਅਹ ਸੁਖਪਾਲ ਸਿੰਘ ਹੈ, ਇਹਨੇ ਪ੍ਰਾਪਰਟੀ ਇਲੀਗਲ ਵੇ ਨਾਲ ਬਣਾਈ ਹੈ। ਸੋ ਇੱਕ ਵੱਡੀ ਚ- ਅਹ ਚੋਟ ਪੈਂਦੀ ਹੈ ਇਸ ਤਰ੍ਹਾਂ ਦੇ ਲੋਕਾਂ ਨੂੰ, ਸੋ that ਉਹਨਾਂ ਦੀ ਅਗਲੀ ਜਨਰੇਸ਼ਨਸ ਵੀ ਇਹਨੂੰ ਮਿਸਯੂਜ਼ ਨਾ ਕਰ ਪਾਣ। ਔਰ ਸਾਡੀ ਪਬਲਿਕ ਨੂੰ ਵੀ ਇੱਕ, I think, ਇੱਕ ਪੋਜ਼ਿਟਿਵ ਇਨਸਪੀਰੇਸ਼ਨ ਹੈ ਕਿ ਇਦਾਂ ਦੇ ਕੰਮਾਂ 'ਚ ਪਓਗੇ ਤਾਂ ਤੁਹਾਡੀ ਅ, ਜਿਹੜੀ ਪ੍ਰਾਪਰਟੀ ਹੈ ਉਹ ਵੀ ਸੀਜ਼ ਹੋ ਜਾਏਗੀ ਔਰ ਤੁਹਾਡੀ ਅਗਲੀ ਜਨਰੇਸ਼ਨਸ ਵੀ ਇਹਨੂੰ ਯੂਜ਼ ਨਹੀਂ ਕਰ ਸਕਦੀ। ਸੋ ਤੁਹਾਡੇ ਮਾਧਿਅਮ ਦੇ ਤਹਿਤ ਅੱਗੇ ਵੀ ਅਸੀਂ ਇੱਕ ਹੋਰ ਪ੍ਰਾਪਰਟੀ ਤੇ ਵੀ ਇਦਾਂ ਹੀ ਨੋਟਿਸ ਲਾਣਾ ਹੈ। ਮੇਰੀ ਅਪੀਲ ਇਹੀ ਲੋਕਾਂ ਨੂੰ ਹੋਏਗੀ ਕਿ ਸਾਨੂੰ ਇਸ ਤਰ੍ਹਾਂ ਦੇ ਜਿਹੜੇ ਬੰਦੇ ਹੈਗੇ, ਉਹਨਾਂ ਦੀ ਇਨਪੁਟ ਵੱਧ ਚੜ੍ਹ ਕੇ ਦਿਓ, ਸੋ that ਅਸੀਂ ਇਹਨਾਂ ਤੇ ਕੰਮ ਕਰੀਏ ਔਰ ਅ, ਇਹ- ਇਹ ਜਿਹੜਾ ਨਸ਼ੇ ਦਾ ਇੱਕ ਵਾਰ ਹੈ, ਇਹਦੇ 'ਚ ਸਾਨੂੰ ਹੈਲਪ ਹੋਏ ਔਰ ਠੱਲ ਪਏ ਨਸ਼ੇ।
ਪੰਜ ਇੱਕ ਹੋਰ ਪ੍ਰਾਪਰਟੀ ਸੀਜ਼ ਕਰਨੀ ਹੈ, ਉਹਦੀ ਕੋਈ ਡਿਟੇਲਸ ਵਗੈਰਾ?
ਉਹਦਾ ਜੀ ਨਾਂ ਹੈਗਾ ਸੋਹਣ ਸਿੰਘ, ਉਹ ਪਿੰਡ ਮਾਨਕੀ ਦਾ ਰਹਿਣ ਵਾਲਾ ਹੈ। ਇਹਨਾਂ ਤੇ ਦੋ ਹਜ਼ਾਰ ਉੱਨੀ ਚ ਵੀ ਐਨਡੀਪੀਐਸ ਦਾ ਕਮਰਸ਼ੀਅਲ ਪ੍ਰਾਪਰਟੀ ਦਾ ਅ, ਪਰਚਾ ਦਰਜ ਹੋਇਆ ਸੀ ਔਰ ਇਹਨਾਂ ਦੀ ਅ, ਜਿਹੜੀ ਪ੍ਰਾਪਰਟੀ ਉਹਦੀ ਵੈਲਿਊ ਅਰਾਊਂਡ ਅਠਾਰਾਂ ਲੱਖ ਤੋਂ ਥੋੜੀ ਉੱਪਰ ਹੈ। ਉਹਨੂੰ ਵੀ ਅਸੀਂ ਏਦਾਂ ਹੀ ਸੀਜ਼ ਕਰਾਂਗੇ। Thank you.